Khanna ਦੇ ਸੈਂਟਰ computer ਵਿੱਚ ਲੱਗੀ ਭਿਆਨਕ ਅੱਗ, ਲੱਖਾਂ ਰੁਪਏ ਦੇ computer ਤੇ ਐਲਈਡੀ ਸੜ ਕੇ ਸੁਆਹ। ਮੌਕੇ ਤੇ ਪਹੁੰਚੀ ਫਾਇਰ ਬ੍ਰਿਗੇਡ ਨੇ ਇੱਕ ਘੰਟੇ ਵਿੱਚ ਪਾਇਆ ਅੱਗ ਤੇ ਕਾਬੂ। ਸੈਂਟਰ computer ਦੇ ਓਨਰ ਅਜੀਤ ਸ਼ਰਮਾ ਨੇ ਦੱਸਿਆ ਕਿ ਉਹਨਾਂ ਨੂੰ ਕਿਸੇ ਦਾ ਫੋਨ ਆਇਆ ਸੀ ਕਿ ਸੈਂਟਰ ਵਿੱਚੋਂ ਧੂੰਆਂ ਨਿਕਲ ਰਿਹਾ ਹੈ ਅਤੇ ਜਦੋਂ ਉਹਨਾਂ ਆ ਕੇ ਦੇਖਿਆ ਤਾਂ ਦੁਕਾਨ ਅੰਦਰ ਪੂਰੀ ਅੱਗ ਫੈਲ ਚੁੱਕੀ ਸੀ। ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ ਅਤੇ ਇਹ ਮੌਕੇ ਤੇ ਫਾਇਰ ਬ੍ਰਿਗੇਡ ਦੀ ਗੱਡੀ ਵੀ ਪਹੁੰਚ ਗਈ। ਉਸ ਤੋਂ ਬਾਅਦ ਇੱਕ ਗੱਡੀ ਬਾਹਰੋਂ ਵੀ ਬੁਲਾਈ ਗਈ। ਜਦੋਂ ਤੱਕ ਫਾਇਰ ਬ੍ਰਿਗੇਡ ਅੱਗ ਤੇ ਕਾਬੂ ਪਾਉਣ ਪਾਉਂਦੀ ਉਦੋਂ ਤੱਕ ਦੁਕਾਨ ਵਿੱਚ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ ਸੀ। ਮੌਕੇ ਤੇ ਲੋਕ ਵੀ ਆ ਗਏ, ਉਹਨਾਂ ਨੇ ਵੀ ਫਾਇਰ ਬ੍ਰਿਗੇਡ ਦੇ ਨਾਲ ਮਿਲ ਕੇ ਦੁਕਾਨ ਵਿੱਚ ਪਏ ਸਮਾਨ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ, ਪਰ ਸਾਰਾ ਸਮਾਨ ਸੜ ਕੇ ਸੁਆਹ ਹੋ ਚੁੱਕਾ ਸੀ। ਇਸ ਮੌਕੇ Khanna ਦੇ ਫਾਇਰ ਬ੍ਰਿਗੇਡ ਅਫਸਰ ਨੇ ਦੱਸਿਆ ਕਿ ਜਿਵੇਂ ਹੀ ਉਹਨਾਂ ਨੂੰ ਫੋਨ ਆਇਆ ਤਾਂ ਉਹ ਤੁਰੰਤ ਅੱਗ ਵਾਲੀ ਜਗ੍ਹਾ ਤੇ ਪਹੁੰਚ ਗਏ ਅਤੇ ਉਹਨਾਂ ਨੇ ਅੱਗ ਤੇ ਕਾਬੂ ਪਾ ਲਿਆ। Khanna ਤੋਂ ਰਾਜਕੁਮਾਰ ਮੈਨਰੋ ਦੀ ਵਿਸ਼ੇਸ਼ ਰਿਪੋਰਟ।
ਕੀ ਨਾਮ ਹੈ ਤੁਹਾਡਾ?
ਮੇਰਾ ਦਵਿੰਦਰ ਕੁਮਾਰ ਜੀ, ਫਾਇਰਮੈਨ।
ਫਾਇਰ ਕਿਹੜੀ ਅੱਗੋਂ?
ਹਾਂਜੀ, ਹਾਂਜੀ ਹਾਂਜੀ।
ਖੰਨੇ ਖੰਨੇ ਤੋਂ ਹੀ ਹੋ? ਕੀ ਹੋਇਆ ਸੀ, ਕਿਹੜੀ ਦੁਕਾਨ ਤੇ ਹੋਇਆ ਇਹ?
ਜੀ, ਸਾਨੂੰ ਕਾਲ ਆਈ ਸੀਗੀ ਤੇ ਅਸੀਂ ਵੈਸੇ ਆ ਗਏ ਅੱਧੇ ਮਿੰਟ 'ਚ, ਤੇ ਕਾਲ ਆਈ ਸੀ ਵੀ ਸ਼ਾਰਟ ਸਰਕਟ ਹੋ ਗਿਆ ਅੰਦਰ, ਵੀ ਸੈਂਟਰ computer ਹੱਬ ਹੈ ਇਹ, ਤੇ ਮੌਕੇ ਤੇ ਅਸੀਂ ਪਹੁੰਚ ਕੇ ਅੱਗ ਤੇ ਕੰਟਰੋਲ ਪਾ ਲਿਆ। ਤੁਸੀਂ ਦੇਖ ਸਕਦੇ ਹੋ ਸਾਹਮਣੇ।
ਕਿੰਨਾ ਕਿੰਨਾ ਕੁ ਨੁਕਸਾਨ?
ਨੁਕਸਾਨ ਤਾਂ ਜੀ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ, ਸਮਾਨ ਤਾਂ ਕਾਫੀ ਸੀਗਾ ਇਹਨਾਂ ਦਾ ਵਿੱਚ, ਐਲਈਡੀਆਂ ਵਗੈਰਾ ਸਾਰਾ ਕੁਝ ਸੀਗਾ ਜੀ।
ਗੱਡੀਆਂ ਕਿੰਨੀਆਂ ਆ ਗਈਆਂ?
ਗੱਡੀ ਇੱਕ ਆਪਣੇ ਖੰਨੇ ਦੀ ਵੀ ਆਈ ਜੀ, ਬਾਕੀ ਅੱਗ ਤੇ ਗਈ ਹੋਈਆਂ ਨੇ ਤੇ ਬਾਕੀ ਨਾਲ ਅਸੀਂ ਗੋਬਿੰਦਗੜ੍ਹ ਦੀ ਮੰਗਾਈ।
ਗੋਬਿੰਦਗੜ੍ਹ ਤੋਂ।
ਹਾਂਜੀ।
ਠੀਕ। ਕੀ ਨਾਮ ਆ ਤੁਹਾਡਾ?
ਹਾਂਜੀ।
ਕੀ ਨਾਮ ਆ ਤੁਹਾਡਾ?
ਅ, ਮੇਰਾ ਨਾਮ ਅਜੀਤ ਸ਼ਰਮਾ।
ਅਹ ਤੁਹਾਡੀ ਦੁਕਾਨ ਤੇ ਲੱਗਿਆ ਅੱਗ ਜੀ?
ਹਾਂਜੀ ਹਾਂਜੀ।
ਕੀ ਨਾਮ ਸੀ ਦੁਕਾਨ ਦਾ ਆਪਣੀ ਦਾ?
Central computers and C C T V.
ਕਿੰਨੇ ਕੁ ਵਜੇ ਤੁਹਾਨੂੰ ਲੱਗਿਆ ਪਤਾ ਵੀ?
ਮੈਨੂੰ ਤੁਸੀਂ ਲਾ ਕੇ ਚਲੋ ਅਮੂਮਨ ਹੁਣ ਤੋਂ ਤਕਰੀਬਨ ਘੰਟਾ ਕੁ ਕਹਿ ਲਓ ਪਹਿਲਾਂ, ਘੰਟਾ ਡੇਢ ਘੰਟਾ ਪਹਿਲਾਂ ਫੋਨ ਆਇਆ ਸੀਗਾ ਤੇ ਵੀ ਇੱਕ ਨਾ ਇੱਕ ਨਾ ਵੀ ਤੁਹਾਡਾ ਸ਼ਟਰ ਗਰਮ ਹੈਗਾ, ਧੂੰਆਂ ਨਿਕਲ ਰਿਹਾ ਹੈਗਾ, ਤੇ ਅਸੀਂ ਜਦੋਂ ਬਸ ਵਿਦਇਨ ਪੰਜ ਮਿੰਟਸ ਪਹੁੰਚ ਗਏ ਤੇ ਉਹ ਜਦੋਂ ਖੋਲ੍ਹ ਕੇ ਦੇਖਿਆ ਕਿ ਅੰਦਰ ਅੱਗ ਲੱਗੀ ਹੋਈ ਸੀਗੀ, ਤੇ ਫਿਰ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਤੇ ਗੱਡੀਆਂ ਆ ਗਈਆਂ, ਤੇ ਪਹਿਲਾਂ ਇੱਕ ਗੱਡੀ ਆ ਗਈ, ਫਿਰ ਦੂਸਰੀ ਗੱਡੀ ਆ ਗਈ, ਤੇ ਬਾਕੀ ਤੁਹਾਡੇ ਸਾਹਮਣੇ ਹੀ ਹੈ।
ਜੀ ਜੀ ਕਿੰਨਾ ਕੁ ਨੁਕਸਾਨ ਲੱਗ ਲੱਗ-
ਨੁਕਸਾਨ ਇਸ ਟਾਈਮ ਤੋਂ ਦੇਖੋ ਅਸੈਸ ਕਰਨਾ ਬਹੁਤ ਮੁਸ਼ਕਿਲ ਹੈਗਾ ਹੈ, ਤੇ ਨੁਕਸਾਨ ਤਾਂ ਕਾਫੀ ਜ਼ਿਆਦਾ ਹੋਇਆ, ਬਟ ਉਹ ਐਗਜ਼ੈਕਟ ਅਸੈਸ ਕਰਨਾ ਮੁਸ਼ਕਿਲ ਹੈ, ਕੱਲ੍ਹ ਸਵੇਰੇ ਪਤਾ ਚੱਲੇਗਾ।
ਮੇਨ ਮੇਨ ਆਈਟਮਾਂ ਤੁਹਾਡੀਆਂ ਕਿਹੜੀਆਂ ਇਹਦੀਆਂ?
ਸਮਾਨ ਤਾਂ ਬਹੁਤ ਸੀਗਾ ਜੀ, ਲੈਪਟਾਪ ਸੀਗੇ, ਕੈਮਰੇ ਸੀਗੇ, ਐਲਈਡੀ ਸੀਗੇ, ਇੰਟਰੈਕਟਿਵ ਫਲੈਟ ਪੈਨਲ ਸੀਗੇ ਪਝੱਤਰ ਇੰਚ ਵਾਲੇ, ਹੋਰ ਕਾਫੀ ਸਮਾਨ ਸੀਗਾ, ਤੇ ਉਹ ਹੁਣ ਸਵੇਰੇ ਪਤਾ, ਪ੍ਰਿੰਟਰ ਸੀਗੇ, ਉਹ ਹੁਣ ਸਵੇਰੇ ਪਤਾ ਚੱਲੇਗਾ ਐਗਜ਼ੈਕਟ, ਤਾਂ ਹੁਣ ਇਸ ਟਾਈਮ ਕਹਿਣਾ ਮੁਸ਼ਕਿਲ ਹੈ।
ਮੇਨ ਪਚੱਤਰ ਇੰਚ ਐਲਈਡੀਜ਼ ਬਹੁਤ ਪਈਆਂ ਨੇ।